ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਤੇ ਕੀ ਹਾਲ ਚਾਲ ਮਿੱਤਰੋ? ਆ ਗਏ ਆਪਾਂ ਇੱਕ ਵਾਰ ਫੇਰ ਬਹੁਤ ਹੀ ਘੈਂਟ ਤੇ ਫਨੀ ਜਿਹੀ ਵੀਡੀਓ ਦੇ ਨਾਲ। ਮਿੱਤਰੋ, ਇਹ ਇੰਟਰੋ ਬਹੁਤ ਪੁਰਾਣੀ ਆ ਆਪਣੀ, ਬਹੁਤ ਟਾਈਮ ਬਾਅਦ ਵਰਤੀ ਅੱਜ। ਤੇ ਅੱਜ ਦੀ ਆਹ ਵੀਡੀਓ ਬਹੁਤ ਫਨੀ ਆ, ਪੂਰੀ ਦੇਖ ਕੇ ਜਾਓ। ਪਰ ਪਹਿਲਾਂ ਆਹ।
ਛੀ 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 ਰੇ ਨੋਨੀ ਛੀ।
कौन है ये लोग?
12 ਵੱਜਣ ਵਾਲੇ ਨੇ।
ਹਾਂਜੀ, ਜਿੱਦਾਂ ਆਪਣੇ ਲੋ ਸਾਰੇ ਜਣੇ, ਆਪਣੇ ਲੋ ਸੋਨਾਲੀਕਾ।
ਕਿਰਪਾ ਕੀਤੀ ਸਾਡੇ ਤੇ ਕਿ ਸਾਡੀ ਗੱਡੀ ਟਰੱਕ ਥੱਲੇ ਜਾਣ ਦੀ ਬਜਾਏ ਸਾਈਡ ਤੇ ਹੋ ਕੇ ਡਿੱਗ ਪਈ ਤੇ ਪਰ ਗੱਡੀ ਦਾ ਕੁਝ ਨਹੀਂ ਰਿਹਾ, ਪਰ ਸਾਡਾ ਕੱਖ।
ਬਾਗੀ ਹਾਂ ਅਸੀਂ ਮੁਲਕ ਦੇ, ਸਾਡੇ ਗੋਲੀ ਮਾਰੋ।
ਵੀਡੀਓ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ, ਇਸ ਵੀਡੀਓ ਵਿੱਚ ਆਪਾਂ ਕਮੈਂਟ ਐਡ ਨਹੀਂ ਕਰਾਂਗੇ, ਪਰ ਤੁਸੀਂ ਕਮੈਂਟ ਜ਼ਰੂਰ ਕਰਕੇ ਜਾਓ। ਵੀਡੀਓ ਪੂਰੀ ਦੇਖ ਕੇ ਅਗਲੀ ਵੀਡੀਓ ਵਿੱਚ ਜ਼ਰੂਰ ਐਡ ਕਰਾਂਗੇ। ਤੇ ਇਹ ਵੀਡੀਓ 9-10 ਮਿੰਟ ਦੀ ਆ, ਇਹ ਕਮੈਂਟ ਨਾ ਕਰਿਓ, 15-20 ਮਿੰਟ ਦੀ ਬਣਾਓ, ਕਿਉਂਕਿ 2-4 ਦਿਨਾਂ ਵਿੱਚ ਇੱਕ ਹੋਰ ਵੀਡੀਓ ਆਏਗੀ, ਮਤਲਬ ਅਗਲੇ ਹਫਤੇ ਦੋ ਵੀਡੀਓ, ਤੇ ਉਸ ਵਿੱਚ ਆਪਾਂ ਤੁਹਾਡੇ ਕਮੈਂਟ ਵੀ ਐਡ ਕਰਾਂਗੇ। ਬਹੁਤ ਸੋਹਣੇ ਸੋਹਣੇ ਕਮੈਂਟ ਸੀ, ਦਿਲੋਂ ਧੰਨਵਾਦ ਤੁਹਾਡੇ ਇੰਨੇ ਪਿਆਰ ਦਾ। ਹੁਣ ਵੀਡੀਓ ਦੇਖੋ।
ਮੇਰੇ ਉੱਤੋਂ ਫਿਰਦਾ ਏ ਜਿੰਦ ਵਾਰਦਾ।
ਵੀਰ, ਤੂੰ ਭਾਬੀ ਨਾਲ ਚਲੀ ਚੱਲ, ਅਸੀਂ ਤਾਂ ਕੋਮਾ ਵਿੱਚ ਜਾਣ ਵਾਲੇ ਆਂ ਵੈਸੇ ਵੀ।
ਮੇਰੇ ਬਿਨਾ ਹੁਣ ਨਹੀਂ ਉਹ ਬਿੰਦ ਸਾਰਦਾ।
ਵੀਰ, ਸੱਜੇ ਮੋੜ ਕੇ ਖੱਬੇ ਨੂੰ ਹੋ, ਫਿਰ ਸਿੱਧਾ ਆਈ ਜਾਈਂ, ਚੌਂਕ 'ਚ ਮੈਂ ਖੜਾ ਵਾਂ, ਰੁਕੀਂ ਨਾ, ਉੱਤੇ ਚਾੜ੍ਹ ਦੇ ਮੇਰੇ, ਤੇਰੇ ਤੇ ਕੋਈ ਕੇਸ ਨਹੀਂ ਹੁੰਦਾ। ਵੀਰ ਬਣ ਕੇ ਗੱਡੀ ਰੋਕ ਤੇ ਭਾਬੀ ਦੇ ਸਾਹਮਣੇ ਸਾਡੇ ਚਪੇੜਾਂ ਮਾਰ। ਐਦਾਂ ਦੀਆਂ ਵੀਡੀਓ ਨਾ ਪਾਇਆ ਕਰੋ, ਮੇਰੀ ਪਹਿਲਾਂ ਵੀ ਦਵਾਈ ਚੱਲਦੀ ਆ। ਵੀਰੇ, ਥੋੜਾ ਜਿਹਾ ਅੱਗੇ ਆਏਂਗਾ, ਖੱਬੇ ਹੱਥ ਮੈਂ ਵੀ ਖੜਾ ਹੋਵਾਂਗਾ, ਸਿੱਧਾ ਹੀ ਚਾੜ੍ਹ ਦੇਈਂ ਕਾਰ। ਬਾਈ, ਕਿਹੜੇ ਕੀੜਿਆਂ ਦੇ ਭੌਣ ਤੇ ਚੌਲ ਪਾਉਂਦਾ ਰਿਹਾ? ਪ੍ਰਧਾਨ, ਕਿਹੜੇ ਰੋਡ ਵਿੱਚ ਦੀ ਗੱਡੀ ਲੈ ਕੇ ਜਾਨਾ, ਮੈਨੂੰ ਦੱਸ ਦੀਂ, ਤੇਰੀ ਗੱਡੀ ਥੱਲੇ ਆਉਣਾ। ਵੀਰੇ, ਗੱਡੀ ਰੋਕ ਕੇ ਪਹਿਲਾਂ ਮੈਨੂੰ ਆਪਣੀ ਗੁਲਾਬੀ ਪੱਗ ਨਾਲ ਫਾਂਸੀ ਦੇ ਦੇ, ਫਿਰ ਚੱਲ ਜਾਈਂ। ਭਰਜਾਈ ਦੀ ਚੁੰਨੀ ਲੈ ਕੇ ਮੇਰੇ ਗਲ 'ਚ ਪਾ ਕੇ ਗੱਡੀ ਦੇ ਪਿੱਛੇ ਬੰਨ੍ਹ ਲਈਂ ਸਲੈਂਸਰ ਨਾਲ, ਰੁਕੀਂ ਨਾ ਬਸ। ਬਾਈ, ਗੱਡੀ ਦੀ ਸਟੈਪਨੀ ਖੋਲ੍ਹ ਕੇ ਸਾਡੇ ਸਿਰ 'ਚ ਮਾਰ ਬਾਈ ਬਣ ਕੇ। ਗਿਆਨੀ ਬਾਈ, ਤੇਰੀ ਆਹ ਵੀਡੀਓ ਘਰਦਿਆਂ ਨੇ ਦੇਖ ਲਈ, ਮੈਨੂੰ ਬੇਦਖਲੀ ਨੋਟਿਸ ਦੇ ਦਿੱਤਾ, ਪਤਾ ਨਹੀਂ ਕਿਉਂ। ਦੱਸੋ, ਪਾਰਟ 2 ਲੈ ਆਈਏ? ਦੇਖ ਕਿਵੇਂ ਹਰਾਮਜ਼ਾਦਾ ਚਲਾਕੀਆਂ ਕਰਦਾ। ਬਾਈ, ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਉਹਨੂੰ ਗਾਲਾਂ ਜ਼ਰੂਰ ਕੱਢਿਆ ਕਰੋ। ਭੋਰੀ ਚੱਲ, ਕਿਹੜਾ ਬਿੱਲ ਆਉਂਦਾ। ਨਹੀਂ ਤੂੰ ਕਰ ਜਾਦੂ, ਅਸੀਂ ਕੀ ਅੰਨ੍ਹੇ ਤੁਰੇ ਫਿਰਦੇ ਆਂ? ਤੂੰ ਸਾਨੂੰ ਪਹਿਲਾਂ ਬੋਲ ਦਿੰਦਾ, ਅਸੀਂ ਅੱਖਾਂ ਬੰਦ ਕਰ ਲੈਂਦੇ, ਫੇਰ ਤੂੰ ਜੋ ਕਰਨਾ ਕਰੀ ਜਾਂਦਾ। ਭਰਾ, ਕਿਹੜੇ ਕੰਮੀਂ ਪਿਆ, ਚੰਗਾ ਭਲਾ ਸਰੀਰ ਐ, ਚੋਰੀਆਂ ਚੂਰੀਆਂ ਕਰ। ਬਸ ਕਰ ਬਾਈ, ਤੈਨੂੰ ਸਰਕਾਰਾਂ ਨੇ ਮਰਵਾ ਦੇਣਾ। ਅੱਗੋਂ ਰਿਪਲਾਈ ਕੀਤਾ ਬਾਈ ਨੇ, ਸਰਕਾਰ ਗਾਇਬ ਕਰ ਦੇਣੀ ਆਪਾਂ। ਮਚਣ ਵਾਲੇ ਕਹਿਣਗੇ ਕੁੜਤੇ 'ਚ ਪਾਇਆ। ਕੁੜੀ ਹੁੰਦੀ ਤਾਂ ਵਿਆਹ ਕੇ ਦਫਾ ਕਰਦੇ, ਇਹਦਾ ਹੁਣ ਕੀ ਕਰੇ ਬੰਦਾ।
ਛੀ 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 ਰੇ ਨੋਨੀ ਛੀ।
ਦੇਖ ਨੋਨੀ, ਮਗਰੋਂ ਸਾਰਾ ਰੰਗ ਲਾਹ ਦਿੱਤਾ ਲੱਤਾਂ ਮਾਰ ਕੇ। ਜੇ ਨਾ ਹਟਿਆ ਇਹ, ਸੱਚੀ ਤੋੜ ਦੇਣੀ ਆ ਕਿਸੇ ਨੇ। ਅਸੀਂ ਸਿੱਧੇ ਆਂ ਭਰਾਵਾ, ਸਿੱਧੜੇ ਨਹੀਂ। ਹਟੀਂ ਨਾ ਜਿੰਨਾ ਚਿਰ ਸੱਚੀ ਨਹੀਂ ਵੱਢੀਆਂ ਜਾਂਦੀਆਂ। ਇਹੀ ਲੱਤਾਂ ਮੈਂ ਤੇਰੇ ਲੱਕ 'ਚ ਮਾਰਨੀਆਂ ਫੜ ਕੇ। ਬਾਅਦ 'ਚ ਇਸ਼ਾਰਾ ਵੀ ਕਰਦਾ ਵੀ ਆਹ ਦੇਖੋ ਮੇਰੀਆਂ ਲੱਤਾਂ। ਬੱਲੇ ਚਾਚਾ, ਅਸੀਂ ਤਾਂ ਫੁੱਦੂ ਆਂ। ਵਾਹਿਗੁਰੂ ਤੇਰੀ ਇੱਛਾ ਪੂਰੀ ਕਰਨ।
ਆਓ ਪਹਿਲਾਂ ਨਾਲੋਂ ਬੀਜੀ ਬੀਜੀ ਹੋ ਬਾਹਰ ਅੰਦਰ ਨਹੀਂ ਜਾਣ ਤੈਨੂੰ ਦੇਣਾ।
ਭਰਜਾਈ ਅੰਦਰੋਂ ਅੰਦਰੀ ਭਰ ਭਰ ਕੇ ਗਾਲਾਂ ਕੱਢ ਰਹੀ ਏ।
ਆ ਯਾਰਾਂ ਦੇ ਗਰੁੱਪ ਵਿੱਚ ਬੱਲੀਏ ਨੀ ਇੱਕ ਹੋਰ ਟੰਗਿਆ ਗਿਆ।
ਬਾਪੂ ਨਰੇਗਾ ਤੇ ਪੁੱਤ ਪ੍ਰੈਗਾ ਤੇ। ਹੱਸਿਓ ਬਾਅਦ ਚੋਂ, ਪਹਿਲਾਂ ਇਹਨਾਂ ਦੇ ਕਿਰਪਾਨਾਂ ਮਾਰੋ ਭਾਜੀ। ਕੁੜੀ ਵੀ ਸੋਚਦੀ ਹੋਊ, ਕੂਸੇ ਜੰਮਣ ਕੰਧਾਂ ਕੰਬਣ। ਕੁੜੀ ਸੋਚ ਰਹੀ ਹੈ, ਜਿਹਦੇ ਯਾਰ ਇੰਨੇ ਕੂਸੇ ਆ, ਆਪ ਕਿੰਨਾ ਹੋਊ। ਭੋਰੀ ਚੱਲੋ ਸਾਲਿਓ, ਵਾਈਫਾਈ ਤੁਹਾਡੇ ਕਰਕੇ ਹੀ ਲਵਾਇਆ। ਬਾਈ ਉੱਠ ਕੇ ਦੋ ਥੱਪੜ ਮਾਰ ਦਿੰਦਾ।
ਕਿਵੇਂ ਆ ਸੋਨੂ? ਠੀਕ ਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸੋਨੂ ਠੀਕ ਤਾਂ ਹੈ, ਪਰ ਹੈਗੀ ਕਿੱਥੇ? ਚਾਨਣ ਚ ਕਰਨੀ ਪੈਂਦੀ ਆ ਇਹ। ਰੁਕ, ਮੈਂ ਫੋਨ ਦੀ ਬ੍ਰਾਈਟਨੈਸ ਤੇਜ਼ ਕਰ ਲਵਾਂ।
ਚੱਲੇ ਠੰਡ ਬਸ, ਮੈਂ ਕੰਬਲ ਹੀ ਲੈ ਲਿਆ। ਠੀਕ ਆ ਤੇ ਬਾਏ। ਚੱਲ ਭੈਣੇ, ਠੰਡ ਬਹੁਤ ਆ।
ਠੰਡ 'ਚ ਵੀ ਫਰਕ ਨਹੀਂ ਪੈਂਦਾ। ਬੁੱਲ੍ਹਾਂ ਤੇ ਸੁਰਖੀ ਦੱਸਣ ਵਾਲੇ ਨੂੰ 100 ਰੁਪਏ ਇਨਾਮ।
ਬਾਏ ਤਾਤਾ, ਬਾਏ। ਬਾਏ ਬਾਏ ਕੇ ਬਾਏ। ਬਾਏ ਤਾਤੀ।
ਤੋਤੋ ਤੋਤੀ। ਮੈਨੂੰ ਤਾਂ ਕੱਲੀ ਟੋਪੀ ਦਿਸੀ, ਤੁਹਾਨੂੰ ਦਿਖਿਆ ਕੁਝ?
ਸਾਡੇ ਗੋਲੀ ਮਾਰੋ, ਬਾਗੀ ਹਾਂ ਅਸੀਂ ਮੁਲਕ ਦੇ, ਸਾਡੇ ਗੋਲੀ ਮਾਰੋ।
ਇਹਦੇ ਛਾਤੀ 'ਚ ਲੱਤਾਂ ਮਾਰੋ। ਕਿਉਂ ਗੋਲੀ ਖਰਾਬ ਕਰਨੀ ਆ? ਇਹਦੇ ਰੋੜਾ ਮਾਰੋ। ਗੋਲੀ ਤਾਂ ਦੂਰ ਦੀ ਗੱਲ ਆ, ਤੂੰ ਛਿੱਤਰਾਂ ਨਾਲ ਹੀ ਸੈੱਟ ਹੋ ਜਾਣਾ। ਗੋਲੀ ਨਾਲ ਨਹੀਂ ਸੈੱਟ ਹੋਣਾ ਇਹਨੇ, ਇਹਦੀ ਗੋਲੀ ਖਾ ਕੇ ਮਾਰਨੀ ਪੈਣੀ।
ਬਾਗੀ ਹਾਂ ਅਸੀਂ ਮੁਲਕ ਦੇ, ਸਾਡੇ ਗੋਲੀ ਮਾਰੋ।
ਗੋਲੀ ਕਿਉਂ ਖਰਾਬ ਕਰਨੀ ਆ ਬਾਈ, ਲਫੇੜੇ ਖਾ ਲਾ ਬਾਈ ਬਣ ਕੇ।
ਉਹ ਮੁੰਡਿਆਂ ਨੂੰ ਲੈ ਗਈ ਲੁੱਟ ਕੇ, ਉਹ ਮੁੰਡਿਆਂ ਨੂੰ ਲੈ ਗਈ ਲੁੱਟ ਕੇ।
ਅੱਗੇ ਵੀ ਕੁਝ ਬੋਲ ਪਾ ਮਾਮਾ, ਹਟੀਂ ਨਾ ਜਿੰਨਾ ਚਿਰ ਬਾਕੀ ਵਾਲ ਵੀ ਨਹੀਂ ਡਾਉਂਦਾ ਕੋਈ। ਤੂੰ ਸਿਆਣਾ ਬਿਆਣਾ ਉੱਥੇ ਖਲੋਤਾ ਕੀ ਕਰਦਾ ਸੀ? ਜਿਹਨੇ ਅੰਕਲ ਨੂੰ ਮਿਊਜ਼ਿਕ ਦਿੱਤਾ, ਪਹਿਲਾਂ ਉਹਦਾ ਪਤਾ ਕਰੋ, ਅੰਕਲ ਦਾ ਕੋਈ ਕਸੂਰ ਨਹੀਂ।
ਉਹ ਮੁੰਡਿਆਂ ਨੂੰ ਲੈ ਗਈ ਲੁੱਟ ਕੇ, ਉਹ ਮੁੰਡਿਆਂ ਨੂੰ ਲੈ ਗਈ ਲੁੱਟ ਕੇ।
ਉਹ ਜੁੰਡਿਆਂ ਨੂੰ ਪੈ ਗਈ ਟੁੱਟ ਕੇ। ਨਿੱਕੀ ਜਿਹੀ ਉਮਰ 'ਚ ਕਿੰਨੀਆਂ ਡੂੰਘੀਆਂ ਗੱਲਾਂ ਕਰਦਾ। ਚੱਲ ਉਹ ਤਾਂ ਲੁੱਟ ਕੇ ਲੈ ਗਈ, ਤੂੰ ਤਾਂ ਦੁਕਾਨ ਤੇ ਜਾ ਕੇ ਸੌਦਾ ਵੇਚ ਲਾ। ਓ ਇਹਨੂੰ ਕੋਈ ਤੇਜ਼ਾਬ ਦੇ ਗਰਾਰੇ ਕਰਵਾਓ।
ਮੇਰੀ ਗਵਾਹੀ ਇਹ ਹੈ ਕਿ ਪਿਛਲੇ ਸੰਡੇ ਜਦ ਮੈਂ ਸੰਗਤ ਤੇ ਆ ਰਿਹਾ ਸੀ ਗੱਡੀ ਤੇ, ਆਲਟੋ ਗੱਡੀ ਸੀ, ਤੇ ਸਾਡੀ ਗੱਡੀ ਵਿੱਚ ਨਾ ਵੱਡੇ ਟਰੱਕ ਦੀ ਟੱਕਰ ਲੱਗ ਗਈ ਸੀ।
ਬਿਆਨ ਨਹੀਂ ਰਲ ਰਹੇ, ਇਹਨੂੰ 10 ਸਾਲ ਦੀ ਸਜ਼ਾ ਦਿੱਤੀ ਜਾਵੇ।
ਤੇ ਪਰ ਪ੍ਰਭੂ ਨੇ ਇੰਨੀ ਕਿਰਪਾ ਕੀਤੀ ਸਾਡੇ ਤੇ ਕਿ ਸਾਡੀ ਗੱਡੀ ਟਰੱਕ ਥੱਲੇ ਜਾਣ ਦੀ ਬਜਾਏ ਸਾਈਡ ਤੇ ਹੋ ਕੇ ਡਿੱਗ ਪਈ। ਤੇ ਪਰ ਗੱਡੀ ਦਾ ਕੁਝ ਨਹੀਂ ਰਿਹਾ, ਪਰ ਸਾਡਾ ਕੱਖ, ਸਾਡਾ ਸਭ ਕੁਝ ਰਹਿ
ਕਹਿਣ ਲੱਗੀ ਸੀ ਸਾਡਾ ਕੱਖ ਨਹੀਂ ਰਿਹਾ।
ਗਵਾਹਾਂ ਸਬੂਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਗਵਾਹੀ ਦੁਬਾਰਾ ਲਈ ਜਾਵੇ। ਗੱਡੀ ਦਾ ਕੁਝ ਨਹੀਂ ਗਿਆ, ਪਰ ਤੁਹਾਡਾ ਕੱਖ ਨਹੀਂ ਰਿਹਾ। ਸੱਚ ਮੂੰਹੋਂ ਨਿਕਲ ਚੱਲਿਆ ਸੀ।
ਕਿ ਸਾਡੀ ਗੱਡੀ ਟਰੱਕ ਥੱਲੇ ਜਾਣ ਦੀ ਬਜਾਏ ਸਾਈਡ ਤੇ ਹੋ ਕੇ ਡਿੱਗ ਪਈ ਤੇ ਪਰ ਗੱਡੀ ਦਾ ਕੁਝ ਨਹੀਂ ਰਿਹਾ, ਪਰ ਸਾਡਾ ਕੱਖ, ਸਾਡਾ ਸਭ ਕੁਝ ਰਹਿ ਗਿਆ।
ਨਾ ਨਾ, ਜੋ ਪਹਿਲਾਂ ਕਹਿਣ ਲੱਗੀ ਸੀ ਉਹੀ ਬੋਲ। ਇੱਕ ਵਾਰੀ ਦਿੱਤੀ ਗਈ ਗਵਾਹੀ ਨੂੰ ਦੁਬਾਰਾ ਸਮਝਾਇਆ ਜਾਵੇ। ਬਹੁਤ ਬਰੀਕ ਕਰਕੇ ਭੋਰ ਗਈ।
ਕੋਈ ਮੁੰਡੇ ਅੱਜ ਕੱਲ੍ਹ ਜਾਂਦੇ ਨੇ, ਤਾਂਤਰਿਕ ਨੂੰ ਦਿੱਤਾ 25,000 ਰੁਪਏ, ਮੈਨੂੰ ਫਲਾਣੀ ਕੁੜੀ ਪਸੰਦ ਆ, ਆ ਫੜ ਕੁੜੀ ਦਾ ਪਰਸ, ਆ ਫੜ ਕੁੜੀ ਦਾ ਰੁਮਾਲ। ਐਨਰਜੀ ਫੀਲਡ ਹੁੰਦੀ ਉਹਦੇ ਤੇ, ਉਹ ਵੂਡੂ ਕਰ ਦਿੰਦੇ ਆ। ਉੱਥੋਂ ਕੀ ਹੋਏਗਾ? ਪ੍ਰੇਤ ਚਲਾ ਜਾਏਗਾ, ਤਾਂਤਰਿਕ ਦਾ ਏਜੰਟ ਹੁੰਦਾ ਜਿਹੜਾ।
ਬਾਈ, ਸੋਨਮ ਬਾਜਵਾ ਨਾਲ ਬਣ ਜੂ ਕੰਮ ਕਿ ਨਹੀਂ? ਨੈਟ ਵਾਲੇ ਵਿਦਵਾਨ ਸਾਹਿਬ।
ਸੀ ਜਿਹਦੀ ਟਰੈਵਲਿੰਗ ਨਹੀਂ ਹੋਈ, ਉਹਨੂੰ ਹੁਣ ਚੱਕਰ ਪਿਆ ਸਮੋਸਿਆਂ ਦਾ ਜਾਂ ਉਹਨੇ ਪੀਣਾ ਸੀ ਪਾਣੀ। ਤਾਂਤਰਿਕ ਉਹਨੂੰ ਨਾ ਵਚਨ ਦੇ ਕੇ, ਜਿੰਨਾ ਪਾਣੀ ਕਹੇਗਾ ਓਨਾ ਪਿਆਵਾਂਗਾ, ਚੱਲ ਆ ਫਲਾਣੀ ਕੁੜੀ ਦੇ ਘਰੇ। ਉਹ ਕੀ ਕਰੇਗਾ? ਜਾ ਕੇ ਹਾਵੀ ਹੋ ਜਾਏਗਾ ਔਰਾ ਦੇ ਉਹਦੇ ਤੇ। ਛੱਡੇ ਹੋਏ ਪ੍ਰੇਤ ਨਾ ਘਰ ਦੇ ਬਾਹਰ ਬਹਿ ਜਾਂਦੇ ਹੁੰਦੇ ਆ।
ਵੀਰ ਜੀ, ਤੁਹਾਨੂੰ ਬਹੁਤ ਸਾਰੀਆਂ ਜੁੱਤੀਆਂ ਦੀ ਜ਼ਰੂਰਤ ਹੈ, ਆ ਜਾਂਦੇ ਹੋ ਫੁੱਦੂ ਬਣਾਉਣ ਲੋਕਾਂ ਨੂੰ।
बात तो सही है।
ਇਹਦਾ ਮਤਲਬ ਮਨ ਚਾਹੀ ਜਨਾਨੀ ਵਸ ਵਿੱਚ ਹੋ ਸਕਦੀ ਆ।
ਛੱਡੇ ਹੋਏ ਪ੍ਰੇਤ ਨਾ ਘਰ ਦੇ ਬਾਹਰ ਬਹਿ ਜਾਂਦੇ ਹੁੰਦੇ ਆ, ਗੇਟਾਂ ਮੂਹਰੇ ਬਹਿ ਜਾਣਗੇ। ਜਦੋਂ ਤੱਕ ਤੁਹਾਡਾ ਔਰਾ ਵੀਕ ਨਹੀਂ ਹੁੰਦਾ, ਉੱਥੇ ਹੀ ਬੈਠੇ ਰਹਿਣਗੇ। ਉਹਨੇ ਭੋਗ ਲੈ ਲਿਆ ਨਾ ਉਸ ਚੀਜ਼ ਦਾ, ਜੇ ਕੰਟਰੈਕਟ ਚੱਕ ਲਿਆ ਤਾਂ ਪੂਰਾ ਕਰਕੇ ਆਏਗੀ।
ਚੱਲ ਸਾਲੇ ਘੂਸੇ ਇਕੱਠੇ ਹੋਏ ਭੈਣ ਚੋ, ਤੁਹਾਡੀ ਦੋਵਾਂ ਦੀ ਭੈਣ ਦੀ। ਮੇਰੇ ਕੋਲੋਂ 50,000 ਚੱਕੋ, ਕਰਵਾਓ ਗੱਲ ਅੰਬਾਨੀ ਦੀ ਕੁੜੀ ਨਾਲ। ਨਸ਼ੇ ਛੱਡ ਦੇ ਭਰਾਵਾ। ਚੰਗੀ ਭਲੀ ਆਈ ਸੀ, ਸਾਲੇ ਨੇ ਲੰਗੜੀ ਕਰਕੇ ਤੋਰਤੀ। ਬਾਬਾ ਕੱਸੇ ਸ਼ਾਹ ਜੀ, ਬਾਬਾ ਆ ਸਾਜ਼ ਵਜਾਉਣਾ ਕਿੰਨੇ ਕੁ ਟਾਈਮ 'ਚ ਸਿਖਾ ਦੇਗਾ? ਸਿੱਧੀ ਕੀਤੀ ਆ ਜਾਂ ਲੰਗੜੀ ਕੀਤੀ ਆ ਓਏ? ਲੱਗਦਾ ਅਲਾਈਨਮੈਂਟ ਪਹਿਲਾਂ ਨਾਲੋਂ ਵੀ ਆਊਟ ਹੋ ਗਈ। ਬਾਬਾ ਪਤਾ ਨਹੀਂ ਸਾਲਾ ਕਿਹੜੇ ਸਾਜ਼ ਤੇ ਕਿਹੜੀਆਂ ਤਰਜ਼ਾਂ ਕੱਢੀ ਜਾਂਦਾ। ਅੱਧੇ ਤਾਂ ਡਰਦੇ ਮਾਰੇ ਹੀ ਕਹਿ ਦੇਣਗੇ ਵੀ ਠੀਕ ਹੋ ਗਿਆ। ਭੈਣ ਚੋ ਪਹਿਲਾਂ ਡੰਡੇ ਤੋਂ ਬਿਨਾਂ ਤੁਰਦੀ ਸੀ, ਹੁਣ ਡੰਡੇ ਨਾਲ ਤੁਰਨ ਲਾਤੀ। ਤੇਰੀ ਉਹ ਕੁੜੀ ਦੀ ਸਾਲਿਆ। ਚੰਗੀ ਭਲੀ ਤੁਰਦੀ ਬੀਬੀ ਲੰਗ ਮਾਰਨ ਲਾਤੀ ਬਾਬੇ ਨੇ।
ਹਾਂਜੀ, ਜਿੱਦਾਂ ਆਪਣੇ ਲੋ ਸਾਰੇ ਜਣੇ, ਆਪਣੇ ਲੋ ਸੋਨਾਲੀਕਾ ਸਭ ਬਹੁਤ ਤੇ ਵਧੀਆ ਤੋਂ ਵਧੀਆ ਹੈ। 750।
ਆਪਣੇ ਵੱਲੋਂ, ਆਪਣੇ ਵੱਲੋਂ, ਆਪਣੇ ਵੱਲੋਂ, ਆਪਣੇ ਵੱਲੋਂ। ਆਪਣਾ ਕੀਮਤੀ ਸਮਾਂ ਕੱਢ ਕੇ ਪ੍ਰਮੋਸ਼ਨ ਕਰਨ ਆਏ ਸੋਨੂ ਸੀਤੋ ਜੀ।
ਗੁਰੂ ਨਾਨਕ ਗੁਰੂ ਨਾਨਕ ਟਰੈਕਟਰ ਤਰਨਤਾਰਨ ਸੋਨਾਲੀਕਾ ਜੀ, ਆਪਣੇ ਲੋ ਸਾਰੇ ਜਣੇ ਗੁਰੂ ਨਾਨਕ।
ਵੇਖੀਂ ਕਿਤੇ ਮੋਨਾਲੀਸਾ ਨਾ ਕਹਿ ਦੇਈਂ। ਮੁੰਡਾ ਇੱਜ਼ਤ ਕਰਦਾ ਮੋਨਾਲੀਕਾ ਜੀ ਦੀ। ਜਿਵੇਂ ਇਹ ਰੁਕ ਰੁਕ ਬੋਲਦਾ, ਉਵੇਂ ਟਰੈਕਟਰ ਰੁਕ ਰੁਕ ਚੱਲੂ। ਕਿਸ ਤੋਂ ਬਾਈ ਐਡ ਕਰਾ ਰਹੇ ਹੋ? ਜਿਹੜੇ ਚਾਰ ਗਾਹਕ ਆਉਂਦੇ ਉਹ ਵੀ ਭਜਾ ਦੇਣੇ ਇਹਨੇ।
ਗੁਰੂ ਨਾਨਕ ਗੁਰੂ ਨਾਨਕ ਟਰੈਕਟਰ ਤਰਨਤਾਰਨ ਸੋਨਾਲੀਕਾ ਜੀ ਆਪਣੇ।
ਇੱਜ਼ਤ ਕਰਦਾ ਸੋਨਾਲੀਕਾ ਜੀ ਦੀ। ਆਪਣੇ ਵੱਲੋਂ ਸਾਰੇ ਜਣੇ ਟਰੈਕਟਰ ਆ। ਹੁਣ ਤਾਂ ਬੰਦ ਹੋਊ ਇਹ ਏਜੰਸੀ। ਅਗਲਾ ਟਾਇਰ ਇਹਦੇ ਪੈਰ ਤੇ ਚੜ੍ਹਾ ਦੋ, ਫੇਰ ਸਹੀ ਬੋਲੂ।
ਹਾਂਜੀ, ਇਸੇ ਨਾਲ ਇਸ ਵੀਡੀਓ ਨੂੰ ਖਤਮ ਕਰਦੇ ਹਾਂ, ਪਰ ਜਲਦੀ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਲਗਭਗ ਕੰਮ ਹੋਇਆ ਪਿਆ, ਕੱਲੀ ਐਡੀਟਿੰਗ ਰਹਿੰਦੀ। ਮੰਗਲ ਬੁੱਧਵਾਰ ਤੱਕ ਉਮੀਦ ਰੱਖੋ, ਬਾਕੀ ਬਾਬਾ ਭਲੀ ਕਰੇ। ਤੇ ਆਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ, ਤੇ ਜਿਨ੍ਹਾਂ ਨੇ ਲਾਈਕ ਨਹੀਂ ਕੀਤਾ, ਲਾਈਕ ਵੀ ਕਰਕੇ ਜਾਇਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ। ਬਾਕੀ ਸਵਾਦ ਲਓ, ਖੁਸ਼ ਰਹੋ।